ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਦੁਨੀਆ ਭਰ 'ਚ ਵਸਦੇ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਜੋ ਅੱਜ ਬੇਨਤੀ ਕਰਨੀ ਆ, ਜੋ ਅੱਜ 25 ਤਰੀਕ ਨੂੰ, ਜੋ ਪਹਿਲਾਂ ਦਿਨਾਂ ਤੋਂ ਦਿਨ 25 ਤਰੀਕ ਉਲੀਕਿਆ ਗਿਆ ਸੀ ਡਰਾਮਾ ਕਰਨ ਵਾਸਤੇ, ਜੋ ਸਿੱਖਾਂ ਨੇ ਅੱਜ ਬੜਾ ਤਕੜਾ ਡਰਾਮਾ ਕੀਤਾ, ਜਿਹਦੇ ਵਿੱਚ ਕੁਲਦੀਪ ਸਿੰਘ ਗੜਗੱਜ ਨੂੰ ਉਹਦੀ ਤਾਜਪੋਸ਼ੀ ਕੀਤੀ ਗਈ ਆ। ਤੇ ਫਿਰ ਇਹਦਾ ਮਤਲਬ ਜਿਹੜੀ ਤੁਸੀਂ ਪਹਿਲਾਂ ਤਾਜਪੋਸ਼ੀ ਕੀਤੀ ਸੀ, ਉਹ ਗਲਤ ਸੀ? ਉਹ ਗਲਤੀ ਦਾ ਕੌਣ ਜ਼ਿੰਮੇਵਾਰ ਹੈ? ਜਿਹੜਾ ਤੜਕੇ ਬਿਨਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਤੋਂ ਬਿਨਾਂ, ਤੁਸੀਂ ਕਿਸੇ ਤੋਂ ਦੱਸੇ ਪੁੱਛੇ ਬਿਨਾਂ ਸਰੂਪ ਤਾਜਪੋਸ਼ੀ ਕੀਤੀ ਸੀ, ਉਹ ਗਲਤ ਸੀ? ਉਹ ਗਲਤੀ ਸਵੀਕਾਰ ਕਰਦੇ ਆ ਤੁਸੀਂ? ਇਹ ਸ਼੍ਰੋਮਣੀ ਕਮੇਟੀ ਨਹੀਂ ਹੈਗੀ, ਇਹ ਸਰਕਾਰੀ ਕਮੇਟੀ ਆ। ਪਿੱਛੇ ਜਾ ਕੇ ਵੀਰ ਕਹਿੰਦੇ ਸੀ ਜੀ, ਦੋ ਤਖਤਾਂ ਉੱਤੇ ਬੀਜੇਪੀ ਦਾ ਕਬਜ਼ਾ ਆ ਤੇ ਤਿੰਨ ਤਖਤਾਂ ਉੱਪਰ ਬੀਜੇਪੀ ਕਾਬਜ਼ ਹੋਣਾ ਚਾਹੁੰਦੀ ਆ। ਉਹ ਸਿੱਖੋ, ਆ ਤੁਹਾਡਾ ਕਬਜ਼ਾ ਤਖਤਾਂ ਉੱਤੇ? ਕਿਹੜੇ ਪੱਖੋਂ ਤੁਹਾਡਾ ਤਖਤਾਂ ਉੱਪਰ ਕਬਜ਼ਾ? ਤੁਸੀਂ ਗੁਲਾਮ ਹੈ ਤੁਹਾਡੇ ਤਖਤ। ਪਟਨਾ ਜਿਹੜੇ ਬਾਹਰਲੇ ਦੋ ਤਖਤ ਆ, ਉਹ ਤਾਂ ਹਜੇ ਆਜ਼ਾਦ ਆ, ਪੰਜਾਬ ਦੇ ਤਖਤ ਤਿੰਨੋਂ ਹੀ ਗੁਲਾਮ ਆ। ਕੀ ਇਹ ਅਕਾਲ ਤਖਤ ਗਰੀਬਾਂ ਨੂੰ ਸਜ਼ਾ ਲਾਉਣ ਵਾਸਤੇ ਰੱਖਿਆ ਆ? ਤੁਸੀਂ ਬੜਾ ਫਖਰ ਕਰਦੇ ਆ, ਅਕਾਲ ਤਖਤ ਮਹਾਨ ਆ, ਸਿੱਖ ਪੰਥ ਦੀ ਸ਼ਾਨ ਆ। ਕਿਹੜੇ ਪੱਖ ਤੋਂ? ਤੁਸੀਂ ਝੂਠ ਬੋਲਦੇ ਆ। ਤੁਸੀਂ ਕਿਹਾ ਕਰੋ ਸੁਖਬੀਰ ਬਾਦਲ ਮਹਾਨ ਆ, ਸਿੱਖ ਪੰਥ ਦੀ ਸ਼ਾਨ ਆ। ਕਿ ਇੰਨਿਆਂ ਨੂੰ, ਬਰਨਾਲੇ ਨੂੰ, ਬੂਟਾ ਸਿੰਘ ਨੂੰ, ਕਿੰਨਿਆਂ ਨੂੰ ਸਜ਼ਾ ਲੱਗੀ, ਗਲ 'ਚ ਫੱਟੀਆਂ ਪਾਈਆਂ, ਕਿਸੇ ਦੀ ਹਿੰਮਤ ਪਈ ਕਿ ਉਹ ਅਕਾਲ ਤਖਤ ਦੇ ਜਥੇਦਾਰ ਨੂੰ ਲਾਹ ਕੇ ਪਰੇ ਕਰ ਦੇਵੇ? ਜੇ ਸੁਖਬੀਰ ਬਾਦਲ ਨੂੰ ਕੋਈ ਸਜ਼ਾ ਨਹੀਂ ਲਾਈ, ਸੂਆ ਫੜ ਕੇ ਸਿਰਫ ਚੋਬਦਾਰ ਬਣ ਕੇ ਬਹਿਣ ਦੀ ਸਜ਼ਾ ਹੀ ਸੁਣਾਈ ਸੀ, ਇੰਨੀ ਦੇ ਬਦਲੇ ਤੁਸੀਂ ਜਥੇਦਾਰ ਲਾਹ ਕੇ ਰੱਖਤੇ। ਜਿਹੜੇ ਤੁਸੀਂ ਪਹਿਲਾਂ ਜਥੇਦਾਰ ਲਾਏ, ਉਹਨਾਂ ਦਾ ਕਸੂਰ ਕੀ ਸੀ? ਉਹਦਾ ਤੁਸੀਂ ਨਿਰਣਾ ਕੀਤਾ? ਬੜੀ ਛੇਤੀ ਤੁਸੀਂ ਪਹਿਲਾਂ ਤਾਂ ਰੌਲਾ ਪਾਉਂਦੇ ਸੀ, ਨਾ ਅਸੀਂ ਭੱਜਣ ਦੇਣਾ, ਨਾ ਅਸੀਂ ਲਾਹੁਣ ਦੇਣਾ। ਤੁਹਾਡੇ ਜਥੇਦਾਰਾਂ ਨੂੰ ਜਲੀਲ ਕਰਕੇ ਕਾਹਤੇ ਲਾਹਿਆ ਗਿਆ? ਕਿਉਂਕਿ ਉਹਨੇ ਸੁਖਬੀਰ ਬਾਦਲ ਨੂੰ ਸਜ਼ਾ ਸੁਣਾਈ ਸੀ। ਤੁਸੀਂ ਕਹਿੰਦੇ ਅਕਾਲ ਤਖਤ ਮਹਾਨ ਆ, ਕਿਹੜੇ ਪੱਖ ਤੋਂ? ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ ਸਜ਼ਾ ਸੁਣਾਈ ਸੀ, ਉਹਦਾ ਹਾਲ ਤੁਸੀਂ ਉਹ ਕੀਤਾ ਕਿ ਤੁਸੀਂ ਖੜੇ। ਅੱਜ ਕੁਲਦੀਪ ਸਿੰਘ ਗੜਗੱਜ ਨੂੰ ਲਿਆ ਕੇ ਧੱਕਾ ਦੇ ਲਿਆ ਕਿ ਕਹੋ ਵੀ ਸੁਖਬੀਰ ਬਾਦਲ ਮਹਾਨ ਆ, ਗਿਆਨੀ ਹਰਪ੍ਰੀਤ ਸਿੰਘ ਨੇ ਗਲਤੀ ਕੀਤੀ ਸੀ। ਤੁਸੀਂ ਬੜੇ ਦਾਅਵੇ ਕਰਦੇ ਆ, ਖਾਲਸਾ ਅਕਾਲ ਪੁਰਖ ਦੀ ਫੌਜ। ਜਿਹੜੇ ਸੰਪਰਦਾ ਵਾਲੇ ਗਏ ਨਾ ਉੱਥੇ ਜਾਂ ਸ਼੍ਰੋਮਣੀ ਕਮੇਟੀ ਵਾਲੇ, ਤੁਸੀਂ ਝੂਠ ਬੋਲਦੇ ਆ। ਤੁਸੀਂ ਕਹੋ ਖਾਲਸਾ ਬਾਦਲ ਦੀ ਫੌਜ, ਤੁਸੀਂ ਕੋਈ ਅਕਾਲ ਤਖਤ ਦੀ ਫੌਜ ਨਹੀਂ ਹੈਗੀ, ਤੁਸੀਂ ਝੂਠ ਬੋਲਦੇ ਆ।
ਤੁਸੀਂ ਆਖੇ ਬੜਾ ਜੀ ਸਾਡਾ ਦਲੌ ਆ ਜੀ, ਅਸੀਂ ਤਾਜਪੋਸ਼ੀ ਕਰਨੀ ਆ। ਕੁਲਦੀਪ ਸਿੰਘ ਗੜਗੱਜ ਤੇ ਦਿੱਲੀ ਦੀ ਪੰਥਕ ਬੀਬੀ ਨੇ ਵੱਡੇ ਵੱਡੇ ਇਲਜ਼ਾਮ ਲਾਏ ਵਾ, ਬਲਾਤਕਾਰ ਦੇ ਇਲਜ਼ਾਮ ਲਾਏ ਵਾ, ਕਰਪਸ਼ਨ ਦੇ ਇਲਜ਼ਾਮ ਲਾਏ ਵਾ। ਇਹਨੂੰ ਕਿਵੇਂ ਤੁਸੀਂ ਜਥੇਦਾਰ ਬਣਾ ਸਕਦੇ ਹੋ? ਗਿਆਨੀ ਹਰਪ੍ਰੀਤ ਸਿੰਘ ਦੇ ਕੋਲ ਸਬੂਤ ਤੁਹਾਡੇ ਕੋਲ ਸਾਬਤ ਨਹੀਂ ਹੋਇਆ, ਤੁਸੀਂ ਇਹਨੂੰ ਜਥੇਦਾਰ ਬਣਾ ਸਕਦੇ ਆ? ਉਹ ਜਿਹੜਾ ਤੁਸੀਂ ਕਹੇ ਆ, ਕਹਿੰਦੇ ਅੰਦਰੋਂ ਅੰਨ੍ਹਾ ਬਾਹਰੋਂ ਅੰਨ੍ਹਾ, ਕੂੜੀ ਕੂੜੀ ਗਾਵੇ। ਜਥੇਦਾਰ ਬਣਾਉਣ ਵਾਲਿਓ ਤੇ ਉੱਥੇ ਸਰੋਪੇ ਪਾਉਣ ਵਾਲਿਓ, ਇਹ ਸ਼ਬਦ ਤੁਹਾਡੇ ਤੇ ਢੁਕਦਾ ਆ। ਤੁਸੀਂ ਗਿਰੇ ਹੋਏ ਇਨਸਾਨ ਆ। ਤੁਸੀਂ ਅਕਾਲ ਤਖਤ ਦਾ ਨਿਰਾਦਰ ਕੀਤਾ। ਤੁਸੀਂ ਕਹਿੰਦੇ ਸ਼੍ਰੋਮਣੀ ਕਮੇਟੀ ਝੁਕ ਗਈ, ਤੁਸੀਂ ਝੁਕੇ ਆ, ਤੁਹਾਡਾ ਅਕਸ ਨਹੀਂ ਕੋਈ। ਜਦੋਂ ਇੱਥੇ ਗਿਆਨੀ ਰਘਬੀਰ ਸਿੰਘ ਆਇਆ ਸੀ, ਮੈਨੂੰ ਪਿੱਛੇ ਸਿੱਟਿਆ ਗਿਆ ਸੀ। ਗਿਆਨੀ ਰਘਬੀਰ ਸਿੰਘ ਨੂੰ ਕਿਹਾ ਸੀ ਵੀ ਬਲਦੇਵ ਸਿੰਘ ਨਹੀਂ ਆਉਣਾ। ਗਿਆਨੀ ਰਘਬੀਰ ਸਿੰਘ ਆਇਆ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਹੁਣ ਵਾਸਤੇ ਸੀ, ਸਭ ਨੂੰ ਪਤਾ, ਉਹਨੂੰ ਲਹਾਇਆ। ਇਹ ਰਜਿੰਦਰ ਸਿੰਘ ਧਾਮੀ ਤੇ ਰਘਬੀਰ ਸਿੰਘ, ਜਿਹਨੂੰ ਤੁਸੀਂ ਹੁਣ ਹੈੱਡ ਗ੍ਰੰਥੀ ਬਣਾਇਆ, ਜਥੇਦਾਰੀ ਤੋਂ ਲਾਹਿਆ, ਕਹਿੰਦਾ ਆਪਣੇ ਨਾਇਕਤਾ ਗਵਾ ਚੁੱਕਾ। ਕੀ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਬਣ ਸਕਦਾ ਗਵਾਚੀ ਨਾਇਕਤਾ ਵਾਲਾ? ਜਿਸ ਸ਼੍ਰੋਮਣੀ ਕਮੇਟੀ ਦਾ ਇੰਨੇ ਗਿਰੇ ਹੋਏ ਪ੍ਰਧਾਨ ਹੋਣ, ਜਿਸ ਦਰਬਾਰ ਦੇ ਇਹੋ ਜਿਹੇ ਗਿਰੇ ਹੋਏ ਗ੍ਰੰਥੀ ਹੋਣ, ਤੁਸੀਂ ਕੀ ਉਹਨਾਂ ਤੋਂ ਆਸ ਰੱਖਦੇ ਆ? ਸਮਾਂ ਆਊਗਾ, ਤੁਹਾਨੂੰ ਪੰਥ ਪੁੱਛੂਗਾ। ਹਜੇ ਤੁਹਾਨੂੰ ਕੋਈ ਪੁੱਛਣ ਵਾਲਾ ਹੈ ਨਹੀਂ। ਕਿਉਂ ਮੈਂ ਪਹਿਲੇ ਸਮੇਂ 'ਚ ਕਿਹਾ ਸੀ, ਸਿੱਖੋ, ਸੁਖਬੀਰ ਬਾਦਲ ਅਕਾਲ ਤਖਤ ਦੀ ਵਸੀਤ ਤੇ ਖੜ੍ਹਾ, ਜਥੇਦਾਰ ਥੱਲੇ ਖੜ੍ਹੇ ਆ ਗਿਆਨੀ ਹਰਪ੍ਰੀਤ ਸਿੰਘ ਵਰਗੇ, ਸਿੱਖ ਕੌਮ ਤਮਾਸ਼ਾ ਦੇਖ ਰਹੀ ਆ। ਤੁਸੀਂ ਅੱਜ ਵੀ ਤਮਾਸ਼ਾ ਦੇਖ ਰਹੇ ਆ। ਔਰ ਜਿਹੜਾ ਬੰਦਾ ਤੁਸੀਂ ਪਹਿਲਾਂ ਦੱਸੋ, ਉਹਨਾਂ ਨੂੰ ਲਾਹੁਣ ਦਾ ਕੀ ਕਾਰਨ ਸੀ? ਇਹ ਐਕਸੈਪਟ ਕੀਤਾ। ਪਿੱਛੇ ਜਿਹਾ ਰੌਲਾ ਪਿਆ ਸੀ, ਧਾਮੀ ਨੇ ਕਿਹਾ ਜੀ 35 ਮੈਂਬਰੀ ਕਮੇਟੀ ਬਣਾਈ ਗਈ ਆ। ਤੇਰੀ ਕਿੱਥੇ ਗਈ 35 ਮੈਂਬਰੀ ਕਮੇਟੀ? ਉਹ ਕਮੇਟੀ ਦੀ ਕਿਹੜੀ ਮੀਟਿੰਗ ਹੋਈ ਆ? ਕਿਹੜਾ ਉੱਤੇ ਮਤਾ ਪਾਇਆ? ਕੀ ਉਹਦੀ ਕੋਈ ਮੀਟਿੰਗ ਸਿਰਫ ਸਿੱਖਾਂ ਦਾ ਮੂੰਹ ਪੂੰਝਣ ਵਾਸਤੇ ਸੀ? ਜਿਹੜਾ ਦਮਦਮੀ ਟਕਸਾਲ ਵੱਲੋਂ ਮੋਰਚਾ ਲਾਇਆ ਗਿਆ ਸੀ, ਉਹਦੇ ਵਿੱਚ ਜਿਹੜੀ ਧਾਮੀ ਦੇ ਨਾਲ ਗੱਲਬਾਤ ਕੀਤੀ ਗਈ ਸੀ। ਮੈਂ ਪੁੱਛਣਾ ਚਾਹੁੰਦਾ, ਜਿੱਦਣ ਉੱਥੇ ਤੁਸੀਂ ਧਾਮੀ ਨਾਲ ਦਮਦਮੀ ਟਕਸਾਲ ਦੇ ਹੈੱਡਕੁਆਟਰ ਵਿੱਚ ਮੀਟਿੰਗ ਕੀਤੀ ਆ, ਤੁਹਾਨੂੰ ਕੋਈ ਰਾਈਟ ਨਹੀਂ ਸੀ ਦਮਦਮੀ ਟਕਸਾਲ ਦੇ ਇਕੱਲੇ ਮੁਖੀ ਨੂੰ ਸ਼੍ਰੋਮਣੀ ਕਮੇਟੀ ਨਾਲ ਮੀਟਿੰਗ ਕਰਦੀ। ਜਿਹੜੇ ਬੰਦੇ ਤੁਹਾਡੇ ਸੱਦੇ ਉੱਪਰ ਉੱਥੇ ਫਤਿਹਗੜ੍ਹ ਸਾਹਿਬ ਪਹੁੰਚੇ ਸੀ, ਪੰਜੋਲੀ, ਖੰਡ ਕੀਰਤਨੀ ਜਥੇਦਾਰ ਭਾਈ ਭੁਪਿੰਦਰ ਸਿੰਘ ਜੀ, ਹੋਰ ਬੇਅੰਤ ਸਾਰੇ ਪਹੁੰਚੇ ਸੀ, ਕੀ ਉੱਥੇ ਹਾਜ਼ਰ ਸੀ? ਤੁਸੀਂ ਇਕੱਲਿਆਂ ਨੇ ਮੀਟਿੰਗ ਕਰਕੇ ਸਾਰਾ ਗੱਟਮਿੱਟ ਕਰਕੇ ਗੋਲਮੋਲ ਗੱਲ ਕੀਤੀ ਆ। ਤੁਸੀਂ ਸਾਰੇ ਰਲੇ ਹੋਏ ਆ, ਤੁਸੀਂ ਰਲ ਕੇ ਕੌਮ ਦਾ ਘਾਣ ਕਰ ਰਹੇ ਆ। ਇਸ ਕਰਕੇ ਮੈਂ ਸਮੁੱਚੀ ਸੰਗਤਾਂ ਨੂੰ ਬੇਨਤੀ ਕਰਦਾ, ਸਿੱਖੋ ਜਾਗੋ, ਤੁਸੀਂ ਜਿੰਨਾ ਚਿਰ ਤੁਸੀਂ ਨਹੀਂ ਜਾਗਣਾ ਨਾ, ਤੁਸੀਂ ਸੁੱਤੇ ਰਹਿਣਾ, ਤਾਂ ਆਹੀ ਤੁਹਾਡਾ ਹਾਲ ਹੋਣਾ। ਇਹ ਕੋਈ ਸ਼੍ਰੋਮਣੀ ਕਮੇਟੀ ਨਹੀਂ ਹੈਗੀ, ਇਹ ਸਰਕਾਰੀ ਕਮੇਟੀ ਆ। ਜੇ ਸਿੱਖਾਂ ਦੀ ਕਹਿੰਦੇ ਹੁੰਦੇ ਮਿੰਨੀ ਪਾਰਲੀਮੈਂਟ ਸਿੱਖਾਂ ਦੀ, ਤੇ ਤੁਸੀਂ ਚੋਣਾਂ ਕਰਾਓ, ਕਦ ਨਹੀਂ ਚੋਣਾਂ ਕਰਾ ਸਕਦੇ? ਕਿਉਂਕਿ ਤੁਸੀਂ ਸਰਕਾਰ ਦੇ ਗੁਲਾਮ ਨਹੀਂ, ਸਿੱਖ ਅੱਜ ਸਿੱਖਾਂ ਦੇ ਗੁਲਾਮ ਆ। ਉਹ ਤੁਸੀਂ ਆ ਸੁਖਬੀਰ ਸਿੰਘ ਬਾਦਲ ਤੋਂ ਗੁਲਾਮੀ ਲਾਹ ਨਹੀਂ ਸਕਦੇ, ਤੇ ਤੁਸੀਂ ਗੱਲਾਂ ਤੁਸੀਂ ਖਾਲਸਾ ਰਾਜ ਦੀਆਂ ਕਰਦੇ ਆ। ਨਿੱਕਾ ਜਿਹਾ ਤੁਹਾਡੇ ਤੋਂ ਸੁਖਬੀਰ ਬਾਦਲ ਨਹੀਂ ਸੂਤ ਹੋਇਆ। ਤੁਹਾਡਾ ਕੋਈ ਇੱਥੇ ਅਕਾਲ ਤਖਤ ਦਾ ਹੁਕਮ ਨਹੀਂ ਚੱਲਦਾ, ਹੁਕਮ ਚੱਲਦਾ ਸੁਖਬੀਰ ਬਾਦਲ ਦਾ। ਜਿਹਦਾ ਹੁਕਮ ਚੱਲਦਾ ਸੀ, ਉਹਨੇ ਜਥੇਦਾਰ ਲਾਹ ਤੇ। ਜਿਹੜਾ ਸੁਖਬੀਰ, ਕੀ ਤੁਸੀਂ ਅੱਜ ਗੜਗੱਜ ਨੂੰ ਤਾਜਪੋਸ਼ੀ ਗੜਗੱਜ ਦੀ ਕੀਤੀ ਆ, ਕਿ ਕਿਹੜੇ ਪੰਥ ਦੀ ਸਲਾਹ ਲਈ ਆ? ਜਿੱਦਣ ਗੜਗੱਜ ਨੂੰ ਲਿਆਂਦਾ, ਕਿਹੜੇ ਪੰਥ ਨੇ? ਇਹਦਾ ਮਤਲਬ ਅੱਗੇ ਲਿਫਾਫੇ ਚੋਂ ਨਿਕਲਦਾ ਸੀ, ਹੁਣ ਪ੍ਰਤੱਖ ਨਿਕਲਦਾ। ਇਹ ਇੰਨੀਆਂ ਕੁ ਮੇਰੀਆਂ ਬੇਨਤੀਆਂ ਸੀ। ਸਿੱਖੋ, ਸੁਣ ਲਿਓ ਮੇਰੀ ਵੀਡੀਓ ਜ਼ਰੂਰ, ਜਾਂ ਸਾਰਿਆਂ ਨੂੰ ਸੁਣਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਹਰਜੋਤ।